ਅੱਜ ਬਣਾਉਣੀ ਆ ਆਪਾਂ ਕਿਚਨ 'ਚ ਅੱਜ ਫੇਰ ਹਾਜ਼ਰ ਹੋ ਕੇ ਮੇਰੇ ਭੈਣ ਭਰਾਵੋ, ਤੇ ਅੱਜ ਬਣਾਉਣੀ ਆ ਆਪਾਂ ਨੇ ਮੋਠਾਂ ਦੀ ਦਾਲ। ਇੱਕ ਕੌਲੀ ਆਪਾਂ ਨੇ ਮੋਠਾਂ ਦੀ ਦਾਲ ਦੀ, ਇੱਕ ਕੌਲੀ ਆਪਾਂ ਨੇ ਮੋਠਾਂ ਦੀ ਦਾਲ ਲਈ ਆ। ਹੁਣ ਆਪਾਂ ਨੇ ਇਹਨੂੰ ਭਿਓਤਾ, ਭਿਓ ਕੇ ਤੇ ਅੱਛੀ ਤਰ੍ਹਾਂ ਇਹ ਧੋਤੀ, ਅੱਛੀ ਤਰ੍ਹਾਂ ਦਿੱਤੀ ਧੋ। ਹੁਣ ਆਪਾਂ ਨੇ ਲਿਆ ਕੁੱਕਰ ਧਰ, ਆਪਾਂ ਨੇ ਦੋ ਪਿਆਜ਼, ਦੋ ਪਿਆਜ਼, ਥੋੜ੍ਹਾ ਜਿਹਾ ਲਸਣ, ਥੋੜ੍ਹਾ ਜਿਹਾ ਅਦਰਕ ਤੇ ਦੋ ਟਮਾਟਰ ਪਾਵਾਂਗੇ, ਠੀਕ ਆ। ਹੁਣ ਆਪਾਂ ਨੇ ਇਹਦੇ ਵਿੱਚ ਪਹਿਲਾਂ ਹੀ ਮੋਠਾਂ ਦੀ ਦਾਲ ਨੂੰ ਤੜਕਾ ਲਾ ਦੇਣਾ ਕਿ ਦਾਲ ਬਾਹਰ ਨਾ ਆਵੇ ਜਾਂ ਸੀਟੀ ਵੱਜੇ। ਆਹ ਦੇਖੋ, ਹੁਣ ਆਪਾਂ ਪਾਉਣਾ ਸਰਸੋਂ ਦਾ ਤੇਲ। ਸਰਸੋਂ ਦਾ ਤੇਲ ਗਰਮ ਹੋ ਜਾਵੇ, ਤੇਲ ਹੋ ਗਿਆ ਹੁਣ ਆਪਣਾ ਗਰਮ। ਹੁਣ ਆਪਾਂ ਨੇ ਵਿੱਚ ਇਹਦੇ ਵਿੱਚ ਤੇਜ ਪੱਤਾ ਪਾਇਆ ਤੇ ਥੋੜ੍ਹਾ ਜਿਹਾ ਖੜਾ ਮਸਾਲਾ ਪਾਇਆ। ਖੜਾ ਮਸਾਲਾ ਪਾਤਾ ਤੇ ਲਾਲ ਮਿਰਚ। ਲਾਲ ਹੋ ਗਿਆ ਇਹ। ਹੁਣ ਆਪਾਂ ਪਾਉਣਾ ਵਿੱਚ ਲਸਣ ਤੇ ਹੁਣ ਪਾਉਣਾ ਅਦਰਕ, ਤੇ ਫਿਰ ਅਦਰਕ ਹੋ ਗਿਆ ਤੇ ਪਾਉਣਾ ਆਪਾਂ ਨੇ ਪਿਆਜ਼। ਇੱਕ ਪਾਉਣਾ ਟਮਾਟਰ, ਟਮਾਟਰ ਬੜਾ ਸਾ ਬੜਾ, ਦੋ ਟਮਾਟਰਾਂ ਜਿੱਡਾ ਇੱਕ ਟਮਾਟਰ ਸੀ, ਜਿਸ ਕਰਕੇ ਮੈਂ ਇੱਕੋ ਟਮਾਟਰ ਪਾਉਣਾ। ਪਾ ਦਾਂਗੇ ਕਿ ਪਿਆਜ਼ ਨਾ ਛੇਤੀ ਭੁੰਨ ਹੋ ਜਾਂਦੇ ਆ, ਇਹਦੇ ਨਾਲ ਪਿਆਜ਼ ਥੋੜ੍ਹਾ ਜਿਹਾ ਛੇਤੀ ਭੁੰਨ ਹੋਏਗਾ। ਅਜੇ ਪਿਆਜ਼ ਭੁੰਨ ਨਹੀਂ ਹੋਇਆ, ਬਰਾਊਨ ਜਿਹਾ ਹੋ ਜਾਵੇ, ਪਾ ਦੇਣੇ ਟਮਾਟਰ।
ਇਹ ਹੋ ਜਵੇ ਹੁਣ। ਹੁਣ ਆਪਾਂ ਨੇ ਇੱਕ ਚਮਚਾ ਪਾਇਆ ਮਿਰਚਾਂ ਦਾ, ਮਿਰਚ ਤੇਜ਼ ਹੋ ਜਾਂਦੀ ਹੈ। ਤੇ ਹਲਦੀ ਪਾ ਕੇ, ਹਲਦੀ ਪਾਈ ਤੇ ਥੋੜ੍ਹੀ ਕਸ਼ਮੀਰੀ ਮਿਰਚੀ ਪਾਈ, ਕਸ਼ਮੀਰੀ ਮਿਰਚ ਪਾਈ। ਇਹ ਹੁਣ ਆਪਾਂ ਨੇ ਇੱਕ ਕੌਲੀ ਮੋਠਾਂ ਦੀ ਸੀ, ਮੋਠਾਂ ਦੇ ਵਿੱਚ ਛੋਲਿਆਂ ਦੀ ਦਾਲ ਵੀ ਪਾ ਸਕਦੇ ਹਾਂ, ਛੋਲਿਆਂ ਦੀ ਦਾਲ ਵੀ ਅੱਛੀ ਲੱਗਦੀ ਹੈ, ਇਕੱਲੇ ਮੋਠ ਵੀ ਬਣਾ ਸਕਦੇ ਹਾਂ, ਪਰ ਮੈਂ ਤਾਂ ਥੋੜ੍ਹੀ ਜਿਹੀ ਦਲੀ ਹੋਈ ਮਾਹਾਂ ਦੀ ਦਾਲ ਵਿੱਚ ਪਾਈ ਸੀ ਮੋਠਾਂ ਦੀ। ਹੁਣ ਆਪਣੇ ਲੋੜ ਜਿੰਨਾ ਕੁ ਪਾਣੀ ਦੇ ਵਿੱਚ ਪੈ ਜਾਵੇ ਨਾ ਬਣਨ ਵਾਸਤੇ, ਉਨਾ ਕੁ ਪਾਣੀ ਪਾਵਾਂਗੇ। ਬੰਦ, ਪੰਜ ਸੱਤ ਵਿਸਲਾਂ ਵੱਜਣਗੀਆਂ, ਫਿਰ ਇਹ ਜਾ ਕੇ ਦਾਲ ਬਣੇਗੀ। ਇਹ ਪਿਆਰੇ ਦੋਸਤੋ, ਇਹ ਆਪਣੇ ਨਾ ਚਾਵਲ ਬਣ ਚੁੱਕੇ ਆ ਮੋਠਾਂ ਦੀ ਦਾਲ ਤੇ ਅੱਜ ਚਾਵਲ ਹੈ ਨਾ, ਚਾਵਲ ਦੇਖੋ, ਇਹ ਗਾਜਰਾਂ ਪਈਆਂ ਸੀ ਮੇਰੇ ਕੋਲ ਕੱਲ੍ਹ ਦੀਆਂ, ਚਾਵਲਾਂ ਦੇ ਵਿੱਚ ਗਾਜਰਾਂ ਪਾ ਕੇ ਬਣਾਈ ਆ। ਤੁਸੀਂ ਵੀ ਜੇ ਗਾਜਰਾਂ ਬਚੀਆਂ ਹੋਈਆਂ ਹੋਵੇ ਨਾ, ਇਸ ਤਰ੍ਹਾਂ ਬਣਾਇਆ ਕਰੋ, ਚੌਲ ਬੜੇ ਅੱਛੇ ਬਣਦੇ ਆ। ਦੇਖੋ ਇੱਧਰ ਆਪਣੀ ਪਿਆਰੇ ਦੋਸਤੋ, ਦੇਖੋ ਹੁਣ ਆਪਣੀ ਇਹ ਆਪਾਂ ਦਾਲ ਬਣਾਈ ਸੀ ਨਾ, ਇਹ ਮੋਠਾਂ ਦੀ ਦਾਲ ਬਹੁਤ ਅੱਛੀ ਬਣੀ ਆ। ਦੇਖੋ ਬਹੁਤ ਅੱਛੀ ਬਣ ਗਈ ਨਾ। ਪਹਿਲੇ ਹੀ ਤੜਕਾ ਲਾ ਦੇਣਾ ਠੀਕ ਰਹਿੰਦਾ, ਬਾਅਦ ਵਿੱਚ ਤਾਂ ਜੀਰੇ ਦਾ ਛੌਂਕਾ ਲਾ ਦੇਵੇ ਬਸ, ਅੱਛੀ ਬਣ ਗਿਆ। ਇਹ ਮੋਠਾਂ ਦੀ ਦਾਲ ਤਿਆਰ ਹੋ ਗਈ, ਨਾਲ ਚਾਵਲ ਬਣਾਏ, ਨਾਲ ਰੋਟੀ ਆ। ਖਾ ਕੇ ਦੱਸਣਾ ਕਿਸ ਤਰ੍ਹਾਂ ਲੱਗੀ, ਕਿਸ ਤਰ੍ਹਾਂ ਨਹੀਂ। ਨਾਲ ਕਮੈਂਟ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੇ ਅੱਛੀ ਲੱਗੀ ਹੈ, ਨਾ ਵੀ ਅੱਛੀ ਲੱਗੀ ਹੈ। Har har Mahadev ਜ਼ਰੂਰ ਲਿਖਿਆ ਕਰੋ ਤੇ ਨਾਲ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਸਬਸਕ੍ਰਾਈਬਰ ਵੀ ਜ਼ਰੂਰ ਕਰਨਾ। ਸਪੋਰਟ ਕਰਿਆ ਕਰੋ, ਤੁਹਾਡੀ ਸਪੋਰਟ ਨਾਲ ਹੀ ਅੱਗੇ ਵਧਣਾ।